ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਧੰਨ ਧੰਨ ਭਗਵਾਨ ਸ੍ਰੀ ਚੰਦ ਜੀ ਮਹਾਰਾਜ ਦਾ ਮਾਤਰਾ ਸਾਹਿਬ ਜੀ ਕਹੋ ਰੇ ਬਾਲੇ ਕਿਨ ਮੁੰਡਿਆ ਕਿਨ ਮੁੰਡਾਇਆ ਕਿਸ ਕਾ ਭੇਜਿਆ ਨਗਰੀ ਆਇਆ ਸਤਗੁਰ ਮੁੰਡਿਆ ਲੇ ਹੁੰਡਾਇਆ ਗੁਰੂ ਕਾ ਭੇਜਿਆ ਨਗਰੀ ਆਇਆ ਚੇਤੋ ਨਗਰੀ ਤਾਰੋ ਗਾਮ ਅਲਖਪੁਰਖ ਕਾ ਸਿਮਰੋ ਨਾਮ ਗੁਰੂ ਅਗਨਾਸੀ ਖੇਲ ਰਚਾਇਆ ਅਗਮ ਨਿਗਮ ਕਾ ਪੰਥ ਬਤਾਇਆ ਗਿਆਨ ਕੀ ਗੋਦੜੀ ਖਿਮਾ ਕੀ ਟੋਪੀ ਜੱਤ ਕਾ ਆੜ ਬੰਦ ਸ਼ੀਲ ਲੰਗੋਟੀ ਅਕਾਲ ਖਿੰθα ਨਿਰਾਸ਼ ਝੋਲੀ ਉਜਗਤ ਕਾ ਟੋਪ ਗੁਰਮੁਖੀ ਬੋਲੀ ਧਰਮ ਕਾ ਚੋਲਾ ਸਤ ਕੀ ਸੇਲੀ ਮਰਿਆ ਆਦਮੇ ਖਲੀ ਲੈ ਗਲੇ ਮੇ ਮੇਲੀ ਧਿਆਨ ਕਾ ਬਟੂਆ ਨਿਰਤ ਕਾ ਸੂਈਦਾਨ ਬ੍ਰਾਹਮਣ ਚਲਾ ਲੈ ਪਹਿਰੇ ਸੁਜਾਨ ਬਹੁਰੰਗ ਮੋਰ ਛੜ ਨਿਰਲੇਪ ਦ੍ਰਿਸ਼ਟੀ ਨਿਰਭੋਜੰਗ ਡੋਰਾ ਨਾ ਕੋ ਦ੍ਰਿਸ਼ਟੀ ਜਾਪ ਨਿਗੋਟਾ ਸਿਫਤ ਉਡਾਨੀ ਨੀ ਸਬਦ ਅਨਾਹਦ ਗੁਰਬਾਣੀ ਸ਼ਰਮ ਕੀ ਮੰਦਰਾ ਸਿਵੇ ਭੂਤਾ ਹਰ ਭਗਤ ਮਰਗਾਨੀ ਲੈ ਪਹਿਰੇ ਗੁਰਪੂਤਾ ਸੰਤੋਖ ਸੂਤ ਵਿਵੇਕ ਧਾਗੇ ਅਨੇਕ ਟੱਲੀ ਤਾਹੇ ਲਾਗੇ ਸੁਰਤ ਕੀ ਸੋਈ ਲੈ ਸਤਗੁਰੂ ਸਿਵੇ ਜੋ ਰਾਖੇ ਸੋ ਨਿਰਪੋਥੀ ਵੇ ਸਾਹ ਸੁਪੈਦ ਜਰਦ ਸੁਰਖਾਈ ਜੋ ਲੈ ਪਹਿਰੇ ਸੋ ਗੁਰਪਾਈ ਤ੍ਰੈ ਗੁਣ ਚੱਕ ਮਖ ਅਗਨ ਮਥ ਪਾਈ ਦੁਖ ਸੁਖ ਧੂਮੀ ਦੇਹ ਜਲਾਈ ਸੰਜਮ ਕਿਰਪਾਲੀ ਸੋਭਾ ਧਾਰੀ ਚਰਨ ਕਮਲ ਮਹ ਸੁਰਤ ਹਮਾਰੀ ਭਾਉ ਭੋਜਨ ਅੰਮ੍ਰਿਤ ਕਰ ਪਾਇਆ ਭਲਾ ਬੁਰਾ ਨਹੀਂ ਮਨ ਵਸਾਇਆ ਪਾਤਰ ਵਿਚਾਰ ਫਰੂਆ ਭੋਗਣਾ ਕਰਮ ਮੰਡਲ ਤੁੰਬਾ ਕਿਸ਼ਤੀ ਘਣਾ ਅੰਮ੍ਰਿਤ ਪਿਆਲਾ ਉਦਕ ਮਨ ਦਇਆ ਜੋ ਪੀਵੇ ਸੋ ਸੀਤਲ ਭਇਆ ਈੜਾ ਮੈਂ ਆਵੇ ਪਿੰਗਲਾ ਮੈਂ ਧਾਵੇ ਸੁਖ ਮਨਾ ਕੇ ਘਰ ਸਹਜ ਸਮਾਵੇ ਨਿਰਾਸ ਮੱਠ ਨਿਰੰਤਰ ਧਿਆਨ ਨਿਰਭੋ ਨਗਰੀ ਗੁਰਦੀਪਕ ਗਿਆਨ ਅਸਥਿਰ ਰਿੱਧ ਅਮਰ ਪਦ ਡੰਡਾ ਧੀਰਜ ਫੌੜੀ ਤਪ ਕਰ ਖੰਡਾ ਵਾਸ ਕਰ ਆਸਾ ਸਮਦ੍ਰਿਸ਼ਟ ਚੌਗਾਨ ਹਰਖ ਸੋਗ ਮਨ ਮੈਂ ਨਹੀਂ ਆਣ ਸਹਜ ਵੈਰਾਗੀ ਕਰੇ ਵੈਰਾਗ माया मोहनी सगल त्याग नाम की पाखर पवन का घोडा नेह कर्म जीन तत्का जोड़ा निरगुण ढाल गुरु शब्द कमान अकल संजोए प्रीत के बाण अकल की बरशी गुनाह की कटारी मन को मार करो अश्वारी बिकमगढ़ तोड़ निरपhok हर आवै नौबत शंख नगारा बावै ਗੁਰ ਅਬਿਨਾਸੀ ਸੁਖਮ ਵੇਦ ਨਿਰਬਾਨ ਵਿਦਿਆ ਅਪਾਰ ਭੇਦ ਅਖੰਡ ਜਨੇਊ ਨਿਰਮਲ ਧੋਤੀ ਸੋਹੰਗ ਜਾਪ ਸੱਚ ਮਾਲ ਪਰੋਤੀ ਸਿਖਿਆ ਗੁਰ ਮੰਦਰ ਗਾਇਤਰੀ ਹਰ ਨਾਮ ਨੇ ਚਲੇ ਆਸਨ ਕਰ ਬਿਸਰਾਮ ਤਿਲਕ ਸੰਪੂਰਨ ਤਰਪਨ ਜਸ ਪੂਜਾ ਪ੍ਰੇਮ ਭੋਗ ਮਹਾਰਾਸ ਨਿਰਵੈਰ ਸੰਧਿਆ ਦਰਸ਼ਨ ਛਾਪਾ ਬਾਦ ਵਿਵਾਦ ਮਿਟਾਵੋ ਆਪਾ ਪੀਤ ਪਿਤਾੰਬਰ ਮਨਮ੍ਰਿਗ ਸ਼ਾਲਾ ਚੀਤ ਚਿਤਾੰਬਰ ਰੁਣਚ ਹਨਮਾਲਾ ਬੁੱਧ ਬਾਗੰਬਰ ਕੁਲਾ ਪੋਸਤਿਨ ਖੋਸ ਖੜਾਵਾ ਇਹ ਮਤ ਲੀ ਤੋੜਾ ਚੂੜਾ ਔਰ ਜੰਜੀਰ ਲੈ ਪਹਿਰੇ ਨਾਨਕ ਸਾਹਿਬ ਕੀ ਜਟਾ ਜੂਟ ਮੁਖਤ ਸਿਰ ਹੋਏ ਮੁਕਤਾ ਫਿਰੇ ਬੰਧਨ ਨਹੀਂ ਕੋਏ ਨਾਨਕ ਪੂਤਾ ਸ੍ਰੀ ਚੰਦ ਬੋਲੇ ਜੁਗਤ ਪਹਿਛਾਣੇ ਤਤ ਵਿਰੋਲੇ ਐਸੀ ਮਾਸਤਰਾ ਲੈ ਪਹਿਰੇ ਕੋਏ ਆਵਾ ਗਵਨ ਮਿਟਾਵੇ ਸੋਏ ਨਾਨਕ ਪੂਤਾ ਸ੍ਰੀ ਚੰਦ ਬੋਲੇ ਜੁਗਤ ਪਿਛਾਣ ਤਤ ਵਿਰੋਲੇ ਐਸੀ ਮਾਤਰਾ ਲੈ ਪਹਿਰੇ ਕੋਏ ਆਵਾ ਗਵਨ ਮਿਟਾਵੇ ਸੋਏ ਇਤਿ ਸ੍ਰੀ ਮਾਤਰਾ ਆਨੰਦ ਕੰਦ ਸ੍ਰੀ ਚੰਦ ਭਗਵਾਨ ਜੀ ਦਾ ਸੰਪੂਰਨੰਗ ਪੜੰਤੇ ਸੁਨੰਤੇ ਮੋਖ ਮੁਕਤ ਲਹੰਤੇ श्री बाबे जी के चरण कमलों में नमस्तं नमस्ते नमस्तं नमस्ते वाहेगुरू जी का खालसा वाहेगुरू जी की फतेह फ़तेह